ਮੈਂ ਅਰਜੀਵ ਕੁਮਾਰ ਪੁੱਤਰ ਚਿਤੀ ਰਾਜਕ੍ਰਿਸ਼ਨ ਮੈਂ ਆਪਣੇ ਜੀਵਨ ਨੂੰ ਖਤਮ ਕਰਨ ਜਾ ਰਿਹਾ ਹਾਂ ਇਸ ਦੇ ਵਿੱਚ ਇੰਨਾ ਜ਼ਾ ਦੋਸ਼ ਹੈ ਕੋ ਰਾਕੇਸ਼ ਨਾਇਰ ਉਤਰਛਰੀ ਬੀ ਇਸ ਪ੍ਰਕਾਰ ਸੀ ਵਾਸੀ ਲਾਜ਼ਮ ਸੋਰ ਦੂਸਰਾ ਅਮਿਤ ਨੰਦਾ ਉਰਫ ਵਿਕੀ ਨੰਦਾ ਪੁੱਤਰ ਸ਼੍ਰੀ ਅਸ਼ੋਕ ਕੁਮਾਰ ਜੀ ਵਾਸੀ ਕਸ਼ਮੀਰ ਦੇ ਵਿਨੂ ਅਮਰਸਰ 6 ਸਾਲ ਤੋਂ ਮੇਰੇ ਪੈਸੇ ਨਹੀਂ ਦੇ ਰਹੇ ਇਨਾ ਨੇ ਮੈਨੂੰ ਇਨਾ ਪਰੇਸ਼ਾਨ ਕੀਤਾ ਇਨਾ ਪਰੇਸ਼ਾਨ ਕੀਤਾ ਜਿਸ ਕਰਕੇ ਮੈਂ ਆਪਣੇ ਜੀਵਨ ਨੂੰ ਖਤਮ ਕਰਨ ਜਾ ਰਿਹਾ ਹਾਂ ਨਾਰਾਜ਼ ਕੇ ਮੇਰਾ ਨਾਮ ਐਡਵੋਕੇਟ ਰਜਤਰਾਵੜਾ ਜੀ ਤੇ ਮੈਂ ਰਾਜੀਵ ਕੁਪਾਰ ਜੀ ਦਾ ਬੇਟਾ ਹਾਂ ਇਹ ਇਨਸੀਡੈਂਟ ਹੈ ਪਾ ਜੀ ਮੇਰੇ ਫਾਦਰ ਸਾਹਿਬ ਨੇ 11 ਫੈਬਰੂਰੀ ਨੂੰ ਵੈਸਟ ਰੈਸਟ੍ਰੈਂਟ ਹੋਟਲ ਦੀ 6ਵੇਂ ਫਲੋਰ ਤੋਂ ਜੰਪ ਕਰਕੇ ਸੁਸਾਈਡ ਕਰ ਲਿਆ ਜਿਸ ਵਿੱਚ ਉਹਨਾਂ ਦੇ ਕੁਝ ਲੋਕਾਂ ਨਾਲ ਲੈਂਦੇ ਸੀਗਾ ਜਿਦੇ ਵਿੱਚ ਸਭ ਤੋਂ ਪਹਿਲਾ ਨਾਮ ਹੈ ਰਮੇਸ਼ अरोड़ा ਸਨ ਵਾਸੀ ਬੱਤਰਲ ਵਾਈਟ ਐਵੇਨਿਊ ਅੰਮ੍ਰਿਤਸਰ ਦੂਸਰਾ ਰਕੇਸ਼ ਨਾਇਰ ਵਾਸੀ ਬਿਆਨੰਦ ਨਗਰ ਲਾਰੈਂਸ ਰੋ ਅੰਮ੍ਰਿਤਸਰ ਤੀਸਰਾ ਜਿਹੜਾ ਉਹਨਾਂ ਦਾ ਨਾਮ ਹੈ ਅਮਿਤ ਨੰਦਾ ਉਰਫ ਵਿੱਕੀ ਨੰਦਾ ਉਹ ਕਸ਼ਮੀਰੀ ਰੇਵਨਿਊ ਦੇ ਰਹਿਣ ਵਾਲਨ ਮੇਰੇ ਫਾਦਰ ਨੇ ਇਹਨਾਂ ਦੇ ਨਾਲ 2010 ਤੋਂ ਵਪਾਰ ਸ਼ੁਰੂ ਕੀਤਾ ਸੀਗਾ ਤੇ ਕਰੋੜਾਂ ਦਾ ਵਪਾਰ ਕੀਤਾ ਜਿਸ ਵਿੱਚ ਆ ਜਿਹੜੇ ਰਮੇਸ਼ अरोड़ा ਨੇ ਇਹਨਾਂ ਨੇ ਝੂਠੇ ਸੱਚੇ ਕਾਗਜ਼ ਤਿਆਰ ਕਰਕੇ ਝੂਠੇ ਖਰਚੇ ਪਾ ਕੇ 2015 ਜਾਂ 16 'ਚ ਸਾਨੂੰ ਘਾਟਾ ਪਾ ਕੇ ਇਹ ਕਹਿੰਦਾ ਕਿ ਤੁਹਾਡੀ ਮਾਰਕੀਟ ਦੀ ਬਹੁਤ ਦੇਣਦਾਰੀ ਹੈ ਜਿਸ ਕਰਕੇ ਆਪਣੀ ਅਸੀਂ ਜ਼ਮੀਨ ਅ ਅਮਿਤ ਨੰਦਾ ਤੇ ਰਕੇਸ਼ ਨੰਦਾ ਜੀ ਨੂੰ ਸੇਲ ਕੀਤੀ ਸੀਗੀ ਜੀ ਤੇ ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀਗਾ ਕਿ ਤੁਸੀਂ ਸਾਨੂੰ ਜ਼ਮੀਨ ਦੇ ਦੋ ਤੇ ਅਸੀਂ ਤੁਹਾਨੂੰ ਉਹਦੇ ਅਗੇਂਸਟ ਜਿਹੜੇ ਪੈਸੇ ਆ ਉਹ ਦੇ ਦਾਂਗੇ ਅਸੀਂ 2016 ਦੀ ਇਹਨਾਂ ਨੂੰ ਜ਼ਮੀਨ ਵੇਚਤੀ ਸੀ ਤੇ ਮੇਰੇ ਡੈਡੀ ਤੇ ਮੈਂ ਇੰਨੇ ਸਾਲਾਂ ਤੋਂ ਇਹਨਾਂ ਨੂੰ ਰੋਜ਼ ਜਾ ਜਾ ਕੇ ਰਿਕੁਐਸਟ ਕਰਦੇ ਸੀ ਬੇਨਤੀ ਕਰਦੇ ਸੀ ਕਿ ਸਾਡੇ ਪੈਸੇ ਦੇ ਦਿਓ ਸਾਡੇ ਪੈਸੇ ਦੇ ਦਿਓ ਇਹ ਕੁਛ ਨਾ ਕੁਛ ਬਹਾਨਾ ਲਾ ਕੇ ਕੁਛ ਲਾ ਕੇ ਉਹ ਚੀਜ਼ਾਂ ਡਿਲੇ ਕਰਦੇ ਰਹਿੰਦੇ ਸੀ ਆ ਪਿੱਛੇ ਵੀ ਇਹਨਾਂ ਨੇ ਸਾਨੂੰ ਰਜਿਸਟਰੀ ਇੱਕ ਪਾਵਰ ਆਫ ਟਰਨੀ ਕਰਕੇ ਦਿੱਤੀ ਸੀ ਪਰਾਗ ਸਿਟੀ ਇਹਨਾਂ ਦੀ ਕਲੋਨੀ ਹੈ ਉਥੋਂ ਦੀ ਤੇ ਜਦੋਂ ਸੀ ਉਹ ਰਜਿਸਟਰੀ ਕਰਾਨ ਲਈ ਗਏ ਸਾਨੂੰ ਪਤਾ ਲੱਗਾ ਕਿ ਉਹ ਪਲਾਟ ਅੱਗੇ ਹੀ ਪਹਿਲੇ ਹੀ ਕਿਸੇ ਨੂੰ ਵਿਕਿਆ ਹੋਇਆ ਜਿਸ ਵਾਸਤੇ ਅਸੀਂ ਇਹਨਾਂ ਨੂੰ ਫੇਰ ਕਿਹਾ ਕਿ ਤੁਸੀਂ ਸਾਨੂੰ ਗਲਤ ਪਲਾਟ ਦੀ ਰਜਿਸਟਰੀ ਕਰਤੀ ਹੈ ਤੇ ਆ ਰਕੇਸ਼ ਨਾਇਰ ਤੇ ਅਮਿਤ ਨੰਦਾ ਜਿਹੜੇ ਉਫ ਵਿਕੀ ਹੈ ਉਹਨੇ ਮੈਨੂੰ ਇਹ ਕਿਹਾ ਕਿ ਤੈਨੂੰ ਨਵੇਂ ਪਲਾਟ ਦੇ ਦਾਂਗੇ ਅਸੀਂ ਪੁਲਸ ਨੂੰ ਸਾਰੀ ਚੈਟ ਸਭ ਕੁਝ ਦਿੱਤਾ ਹੈ ਜਿਹਦੇ ਚ ਇਹ ਮੰਨਦੇ ਸੀ ਇਹਨਾਂ ਨੇ ਸਾਡੇ ਪੈਸੇ ਦੇਣੇ ਸੀ ਤੇ ਜਦੋਂ ਮੇਰੇ ਡੈਡੀ ਨੇ ਸੁਸਾਈਡ ਕੀਤੀ ਅਸੀਂ ਉਹਨਾਂ ਦੀ ਫੋਨ ਚ ਪਾਕਟ ਚੋਂ ਫੋਨ ਕੱਢਿਆ ਸੀ ਉਹਦੇ ਵਿੱਚ ਉਹਨਾਂ ਦੀ ਡੈਥ ਦੀਆਂ ਵੀਡੀਓਜ਼ ਬਣੀਆਂ ਹੋਈਆਂ ਸੀ ਜਿਦੇ ਉਹ ਬਕਾਇਦਾ ਰਕੇਸ਼ ਨਾਇਰ ਅਮਿਤ ਨੰਦਾ ਉਰਫ ਵਿਕੀ ਨੰਦਾ ਤੇ ਰਮੇਸ਼ अरोड़ा ਤੇ ਉਹਦਾ ਬੇਟਾ ਜਿਹੜਾ ਜਤੈਨ अरोड़ा ਇਹਨਾਂ ਦਾ ਵੀਡੀਓ ਦੇ ਵਿੱਚ ਨਾਮ ਲਏ ਗਏ ਹੈ ਕਿ ਇਹ ਬੰਦਿਆਂ ਤੋਂ ਤੰਗ ਆ ਕੇ ਉਹ ਆਪਣੇ ਜੀਵਨ ਨੂੰ ਖਤਮ ਕਰਨਾ ਚਾਹ ਰਿਹਾ ਹੈ ਮੈਂ ਪੁਲਸ ਨੂੰ ਬੜੀ ਬੇਨਤੀ ਕਰਨਾ ਚਾਹਨਾ ਮੈਂ ਮਾਨ ਸਰਕਾਰ ਨੂੰ ਜਿਹੜੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਹੈ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹ ਰਿਹਾ ਕਿ ਸਾਨੂੰ ਨਿਆਂ ਦਿਵਾਓ ਇਹ ਜਿਹੜੇ ਲੋਕ ਨੇ ਇਹ ਬਹੁਤ ਖਤਰਨਾਕ ਲੋਕ ਨੇ ਇਹਨਾਂ ਦੇ ਵੱਡੇ ਵੱਡੇ ਧਰਨਾਂ ਨਾਲ ਹੱਥ ਜੁੜੇ ਹੋਏ ਨੇ ਵੱਡੇ ਵੱਡੇ ਮੰਤਰੀ ਐ ਸਿਸ ਇਨਵੋਲਡ ਨੇ ਵੱਡੇ ਵੱਡੇ ਹੋਟਲ ਦੇ ਮਾਲਕ ਨੇ ਉਹ ਇਹਦੇ ਚ ਇਨਵੋਲਡ ਨੇ ਇਹ ਸਾਨੂੰ ਧਮਕੀਆਂ ਦੇ ਰਹੇ ਨੇ ਕਿ ਆਪਣਾ ਪਰਚਾ ਵਾਪਸ ਲੈ ਲਓ ਨਹੀਂ ਤੇ ਅਸੀਂ ਤੇਰੇ ਪਰਿਵਾਰ ਨੂੰ ਨੁਕਸਾਨ ਕਰ ਦਾਂਗੇ ਮੈਂ ਤੇ ਆਪਣੇ ਫਾਦਰ ਨੂੰ ਆਲਰੇਡੀ ਲਾਸਟ ਕਰ ਚੁੱਕਾ ਜੀ ਉਹ ਮੈਨੂੰ ਛੱਡ ਕੇ ਜਾ ਚੁੱਕੇ ਨੇ ਤੇ ਮੇਰੇ ਤੇ ਮੇਰੇ ਮਦਰ ਤੇ ਮੇਰੇ ਸਿਸਟਰ ਦੀ ਜ਼ਿੰਮੇਵਾਰੀ ਹੈ ਤੋਂ ਤੁਸਾਂ ਨੂੰ ਇਹ ਧਮਕੀਆਂ ਦੇ ਰਿਹਾ ਮੈਂ ਸਰਕਾਰ ਨੂੰ ਇਹ ਗੁਜਾਰਸ਼ ਕਰਦਾ ਕਿ ਸਾਨੂੰ ਇਸ ਚੀਜ਼ ਦੇ ਉੱਤੇ ਨਿਆਂ ਦਿੱਤਾ ਜਾਵੇ ਤੇ ਮੇਰੇ ਡੈਡੀ ਨੇ ਜਿਹੜੇ ਬੰਦਿਆਂ ਕਰਕੇ ਸੁਸਾਇਡ ਕੀਤੀ ਹੈ ਸਭ ਕੁਝ ਕੀਤਾ ਉਹ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਤੇ ਉਹਨਾਂ ਨੂੰ ਉਹਨਾਂ ਦੀ ਬੰਦੀ ਸਜ਼ਾ ਦਿੱਤੀ ਜਾਵੇ ਸਾਡੇ ਫਾਦਰ ਸਾਹਿਬ ਦਾ ਕਿੰਨੇ ਪੈਸੇ ਦਾ ਡੈਂਸ ਸੀ ਭਾਜੀ ਇਹ ਤੇ ਕਰੋੜਾਂ ਦਾ ਹਿਸਾਬ ਹੈ ਜੀ ਕਰੋੜਾਂ ਦਾ ਸਾਥ ਕਿੰਨੇ ਪੈਸੇ ਲੈਣੇ ਸੀ ਜਿਹੜਾ ਪ੍ਰਾਪਰਟੀ ਜਿਹੜੇ ਅਗੇਂਸਿਸ ਤੇ ਕਰਾਉਣ ਲਈ ਗਏ ਸੀ ਉਹ ਜੀ ਕੁਝ ਤੇ ਵੀਡੀਓਜ਼ ਦੇ ਵਿੱਚ ਉਹਨਾਂ ਨੇ amount ਸਪੈਸੀਫਾਈ ਕੀਤੀ ਹੈ ਬਾਕੀ ਕੁਛਾਂ ਦੀ ਨਹੀਂ ਹੈ ਤੇ ਇਹ ਤੇ ਕਰੋੜਾਂ ਦਾ ਹਿਸਾਬ ਹੈ ਭਾਜੀ ਇਹ ਫਾਦਰ ਸਾਹਿਬ ਕਿਸ ਤਰ੍ਹਾਂ ਦਾ ਕਾਰੋਬਾਰ ਕਰਦੇ ਇਹਨਾਂ ਦੇ ਇਹ ਭਾਜੀ ਪ੍ਰਾਪਰਟੀ ਦਾ ਵਪਾਰ ਕੀਤਾ ਜਦ ਇਹ ਕੰਮ ਸ਼ੁਰੂ ਹੋਇਆ ਸੀ ਨਿਰਵਾਣਾ ਸਿਟੀ ਕਲੋਨੀ ਹੈ ਜੀ ਮਾਨਾ ਵਾਲੀ ਜੀਟੀ ਰੋਡ ਉਥੋਂ ਸ਼ੁਰੂ ਹੋਇਆ ਸੀ ਸਾਡੇ ਕੋਲ ਤੇ ਉਹਦੇ ਕਾਗਜ਼ ਦੇਖਦੇ ਆ ਕਰੋੜਾਂ ਦਾ ਮਤਲਬ ਇਹ ਵੀ ਨਹੀਂ ਕੋਈ 2 4 5 10 ਕਰੋੜ 100 100 150 ਕਰੋੜ ਰੁਪਏ ਦੀ ट्रांजੈਕਸ਼ਨ ਹੈ ਸਾਡੇ ਕੋਲ ਬੈਂਕ ਸਟੇਟਮੈਂਟ ਆ ਆ ਜਿਹੜਾ ਰਮੇਸ਼ अरोड़ा ਹੈ ਜਿਹੜਾ ਆਪਣੇ ਆਪ ਨੂੰ ਕਹਿੰਦਾ ਮੇਰਾ ਕੋਈ ਕਸੂਰ ਨਹੀਂ ਹੈ ਕੁਝ ਨਹੀਂ ਹੈ ਸਾਡੇ ਖਾਤੇ ਵਿੱਚ ਇਹਦੇ ਕੋਲ ਸਾਰੇ ਖਾਤਿਆਂ ਦੀ ਉਹ ਸੀ ਅਸੀਂ ਨੂੰ ਦਿੱਤੀ ਹੋਈ ਸੀ ਰੈਜ਼ੋਲੂਸ਼ਨ ਕਿ ਇਹ ਖਾਤੇ ਕੱਲੇ ਆਪਰੇਟ ਕਰ ਸਕਦਾ ਸੀਗਾ ਮੈਂ ਪੁਲਸ ਨੂੰ ਵੀ ਇਹਨਾਂ ਦੇ ਬੈਂਕ ਖਾਤੇ ਦੇ ਰਿਕਾਰਡ ਦਿੱਤੇ ਆ ਮੈਂ ਇਨਕੰਪਲੈਕਸ ਡਿਪਾਰਟਮੈਂਟ ਜੀ ਵੀ ਖਾਤੇਦਰ ਰਿਕਾਰਡ ਦਿੱਤੇ ਹੈ ਕਿ ਇਹ ਆਪਣੇ ਪਰਸਨਲ ਖਾਤਿਆਂ ਦੇ ਵਿੱਚ ਸਾਰੇ ਪੈਸੇ ਘੜਾ ਘੜਾ ਸਾਡੀ ਕੰਪਨੀ ਦੇ ਘਟਾ ਕੇ ਲੈ ਕੇ ਗਿਆ ਹੋਇਆ ਤੇ ਇੰਨੇ ਜਿਹੜਾ ਘਾਟਾ ਸਾਨੂੰ 2015 ਜਾਂ 16 ਚ ਦਿਖਾਇਆ ਸੀਗਾ ਇਹ ਕਹਿੰਦਾ ਇਹ ਕੰਪਨੀ ਨੂੰ ਘਾਟਾ ਪੈ ਗਿਆ ਤੇ ਕੰਪਨੀ ਨੂੰ ਕੋਈ ਘਾਟਾ ਨਹੀਂ ਪਿਆ ਸੀਗਾ ਜਿਸ ਵਿੱਚ ਇੰਨੇ ਸਾਡੇ ਨਾਲ ਫਰਾਡ ਕਰਕੇ 15 ਤੋਂ 20 ਪਲਾਟਾਂ ਦੀ ਰਜਿਸਟਰੀ ਆਪਣੇ ਪਰਿਵਾਰ ਦੇ ਨਾਮ ਆਪਣੀ ਵਾਈਫ ਦੇ ਆਪਣੇ ਬੇਟੇ ਦੇ ਆਪਣੀ ਮਦਰ-ਇਨ-ਲॉ ਆਪਣੇ ਭਤੀਜਾ ਇੱਕ ਇਹਨਾਂ ਦਾ ਹੈਗਾ ਗੋਤਮ अरोड़ा ਉਹਦੇ ਨਾਂ ਤੇ ਵੀ ਕਰਾਈਆਂ ਸਭ ਕੁਝ ਕੀਤਾ ਤੇ ਸਾਨੂੰ ਕਿਹਾ ਕਿ ਸਾਨੂੰ ਘਾਟਾ ਪੈ ਗਿਆ ਉਹ ਮੁੜ ਕੇ ਜਦੋਂ ਇਹਨਾਂ ਤੇ ਅਸੀਂ 2016 ਚ ਐਫਆਈਆਰ ਲਾਚ ਕਰਾਈ ਮੇਰੇ ਫਾਦਰ ਨੇ ਕਿ ਤੂੰ ਸਾਡਾ ਨਾ ਫਰਾਡ ਕੀਤਾ ਸਭ ਕੁਝ ਕੀਤਾ ਚਾਟ ਇਵੈਂਟ ਥਾਣੇ ਚ 37 ਨੰਬਰ ਐਫਆਈਆਰ ਅਸੀਂ ਇੱਥੇ ਕਰਾਈ ਸੀ ਐਨੇ ਮੁੜ ਕੇ ਸਾਡਾ ਨਾ ਰਾਇਨਮਾ ਹੋਇਆ ਮੁੜ ਕੇ ਇਹਨੇ ਸਾਨੂੰ ਫਸਾਉਣ ਵਾਸਤੇ ਮੇਰੇ ਤੇ ਐਫਆਈਆਰ ਕਰਾਈ 2016 ਚ ਉਹ ਹੈਗੀ 88 ਨੰਬਰ ਐਫਆਈਆਰ ਚਾਟ ਇਵੈਂਟ ਥਾਣੇ ਫਿਰ ਸਾਡਾ ਦੋਵੇਂ ਤਰ੍ਹਾਂ ਦਾ ਬੈਗ ਰਾਇਨਮਾ ਹੋਇਆ ਕਿ ਇਹ ਬੰਦਾ ਕਹਿੰਦਾ ਕਿ ਮੈਂ ਤੁਹਾਨੂੰ ਹੋਰ ਜ਼ਮੀਨ ਦਊਂਗਾ ਮੈਂ ਤੁਹਾਡਾ ਨਾ ਰਾਇਨਮਾ ਕਰਕੇ ਜੋ ਭੁਗਤਾਨ ਮਾਰਕੀਟ ਦਾ ਬੰਦਾ ਹੈ ਮੇਰੇ ਫਾਦਰ ਦੇ ਸਿਰ ਤੇ ਕਰੋੜਾਂ ਉਹ ਕਹਿੰਦਾ ਕਿ ਮੈਂ ਤੁਹਾਨੂੰ ਇਹ ਭੁਗਤਾਨ ਕਰਾ ਕੇ ਦਊਗਾ ਤੇ ਮੇਦੇ ਆ ਪਿਛੇ ਨਵੰਬਰ ਚ ਦਸੰਬਰ ਚ ਮੇਰਾ ਰੋਕਾ ਹੋਇਆ ਤੇ ਮੇਰਾ ਵਿਆਹ ਧਰਤਾ ਸੀਗਾ ਤੇ ਮੇਰੇ ਫਾਦਰ ਇਹਨਾਂ ਨੂੰ ਫੋਨ ਕਰਦੇ ਸੀ ਕਿ ਸਾਡੇ ਪੈਸੇ ਦੋ ਮੇਰੇ ਬੇਟੇ ਦਾ ਵਿਆਹ ਹੈ ਮੇਰੇ ਬੇਟੇ ਦਾ ਵਿਆਹ ਹੈ ਤੇ ਜਿਸ ਦਿਨ ਮੇਰੇ ਫਾਦਰ ਨੇ ਸੂਇਸਾਈਡ ਕੀਤੀ ਹੈ ਉਸ ਦਿਨ ਵੀ ਉਹਨਾਂ ਦੇ ਫੋਨ ਤੋਂ 20 ਤੋਂ 25 ਫੋਨ ਰਕੇਸ਼ ਨਾਇਰ ਜਿੰਨਾ ਉਹ ਵੀਡੀਓ ਦੇ ਵਿੱਚ ਨਾਮ ਲੈ ਕੇ ਗਏ ਨੇ ਉਹਨੂੰ ਫੋਨ ਕੀਤੇ ਤੇ ਉਸ ਬੰਦੇ ਨੇ ਫੋਨ ਨਹੀਂ ਚੁੱਕੇ ਕਿ ਜਿਸ ਤੇ ਕਰਕੇ ਮੇਰੇ ਫਾਦਰ ਨੂੰ ਇਸ ਟੈਪ ਚੁੱਕਣਾ ਪਿਆ ਲੋਕਾਂ ਨੇ ਤੇ ਪੈਸੇ ਲੈਣੇ ਦੇਣੇ ਹੁੰਦੇ ਆ ਮੇਰੇ ਫਾਦਰ ਨੇ ਤੈਨਾਂ ਕੋ ਜਿੱਦਾਂ ਇਹ ਅਪਲੀਕੇਸ਼ਨ ਦਰਜ ਹੋਈ ਆ ਸਾਡੀ ਕੀ ਧਮਾਨ ਆ ਇਹ ਕਿਸ ਕਿਸ ਦਾ ਨਾਮ ਤੇ ਹੋਇਆ ਇਸ ਬੰਦਿਆਂ ਚੋਂ-ਚੋਂ ਨਾਮਿਨੇਸ਼ਨ ਹੋਇਆ ਜਿਹੜੇ ਹਾਲੀ ਫਿਰ ਲਾਲ ਐਫ ਆਈ ਆਰ ਦਰਜ ਹੋਈ ਹੈ ਜੀ ਉਹਦੇ ਵਿੱਚ ਸਭ ਤੋਂ ਪਹਿਲਾ ਨਾਮ ਹੈ ਜੀ ਰਮੇਸ਼ अरोड़ा ਜੋ ਕਿ ਐਟ ਵਾਸੀ ਨੇ 72 ਐਲ ਵਾਈਟ ਐਵੇਨਿਊ ਦੇ ਜੀ ਦੂਸਰਾ ਨਾਮ ਹੈ ਜੀ ਅਮਿਤ ਨੰਦਾ ਉਰਫ ਵਿਕੀ ਨੰਦਾ ਇਹ ਰਹਿਣ ਵਾਲੇ ਦੀ ਕਸ਼ਮੀਰ ਐਵੇਨਿਊ ਮੁਠਾ ਰੋਡ ਤੇ ਜੀ ਤੇ ਤੀਸਰਾ ਨਾਮ ਹੈ ਜੀ ਰਕੇਸ਼ ਨਾਇਰ ਇਹ ਲਾਰੈਂਸ ਰੋਡ ਦੇ ਰਹਿਣ ਵਾਲੇ ਦਾ ਆਨੰਦ ਨਗਰ ਦੇ ਰਹਿਣ ਵਾਲੇ ਇਦੇ ਵਿੱਚ ਹੋਰ ਵੀ ਕੁਝ ਨੇ ਜਿਨ੍ਹਾਂ ਦੇ ਅਸੀਂ ਪੁਲਿਸ ਨੂੰ ਕਾਗਜ਼ਾਤ ਦਿੱਤੇ ਗਏ ਐ ਪੁਲਸ ਉਹਦੇ ਤੇ ਜਾਣ ਕਰ ਰਹੀ ਐ ਤੇ ਪੁਲਸ ਕਹਿੰਦੀ ਜੋ ਬੰਦੀ ਕਾਰਵਾਈ ਅਸੀਂ ਕਰਾਂਗੇ ਨਹੀਂ ਪੁਲਸ ਨੇ ਇਹਨਾਂ ਦੇ ਘਰੇ ਰੇਡ ਮਾਰੀ ਐ ਜੀ ਇਹ ਵੱਡੇ ਘਰਾਂ ਨਾਲ ਹਾਤਰ ਲਾਂਦੇ ਐ ਸਭ ਕੁਝ ਕਰਦੇ ਐ ਇਹ ਪਗੋੜਨੇ ਐ ਇਸ ਟਾਈਮ ਤੇ ਤੇ ਅਸੀਂ ਪੁਲਸ ਨੂੰ ਇਹੀ ਗੁਜਾਰਸ਼ ਕਰਦੇ ਆ ਕਿ ਇਹਨਾਂ ਦੇ ਘਰੇ ਵਾਰ ਤੋਂ ਵਾਰ ਰੇਡ ਕੀਤੀ ਜਾਵੇ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਜਿਆਸੀ ਤੀਕਵਾ ਲੱਗਦਾ ਤਾਂ ਤੁਹਾਨੂੰ ਭਾਜੀ ਇਹਨਾਂ ਦੇ ਇਹ ਜਿੰਨੇ ਕਰੋੜਾਂ ਦੇ ਇਹਨਾਂ ਦੇ ਵਪਾਰ ਐ ਇਹ ਕੋਈ ਮਾੜਾ ਬੰਦਾ ਕਰ ਨਹੀਂ ਸਕਦਾ ਇਹਨਾਂ ਦੇ ਬੜੇ ਵੱਡੇ ਵੱਡੇ ਘਰਾਂ ਦੇ ਨਾਲ ਲੇਤਨੇ ਇਹ ਕਦੇ ਸਾਨੂੰ ਧਮਕੀ ਦਿੰਦੇ ਸੀ ਡੀਜੀਪੀ ਕੋਲ ਇਨਕੁਆਇਰੀ ਲਾ ਲਈ ਹੈ ਅਸੀਂ ਕਦੇ ਡੀਜੀ ਕੇ ਇਹ ਕਰ ਗਏ ਅਸੀਂ ਕਮਿਸ਼ਨਰ ਨੂੰ ਇਹ ਕਰਤਾ ਕਿਸੇ ਕੋਲੋਂ ਫਿਰ ਵੀ ਸਾਨੂੰ ਸੁਨੇਹਾ ਲਾਇਆ ਕਿ ਆਪਣਾ ਪਰਚਾ ਵਾਪਸ ਲੈਣ ਨੂੰ ਦੀ ਤੁਹਾਡਾ ਮੁੰਡਾ ਮਰਾ ਦੇਣਾ ਇਹ ਕਰ ਦੇਣਾ ਉਹ ਕਰ ਦੇਣਾ ਸਾਨੂੰ ਇਹ ਤੇ ਸਾਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਅਸੀਂ ਅਹੀਂ ਨਿਆ ਕਿੱਥੇ ਲਾਵਾਂਗੇ ਜੇ ਮੈਨੂੰ ਕੱਲ ਨੂੰ ਇਹਨਾਂ ਨੇ ਕੁਝ ਕਰਾਤਾ ਮੈਂ ਤੇ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਕਿ ਮੈਨੂੰ ਪੁਲਸ ਪ੍ਰੋਟੈਕਸ਼ਨ ਦਿੱਤੀ ਜਾਵੇ ਮੇਰੇ ਘਰ ਦੇ ਬਾਹਰ ਪੁਲਸ ਕਿਉਂਕਿ ਇਹ ਜਿਹੋ ਜੇ ਲੋਕ ਨੇ ਇਹਨਾਂ ਨੂੰ ਤਾਂ ਸਾਨੂੰ ਬਹੁਤ ਖਤਰਾ ਹੈ ਕੱਲ ਨੂੰ ਮੇਰੀ ਸਿਸਟਰ ਕਿਤੇ ਬਾਹਰ ਜਾਂਦੀ ਮੇਰੇ ਮਦਰ ਕਿਤੇ ਬਾਹਰ ਜਾਂਦੇ ਨੇ ਕਿਤੇ ਉਹਨਾਂ ਨੇ ਕੋਈ ਛੱਟਪੇੜ ਲਾ ਦੇਣ ਮੇਰਾ ਨੁਕਸਾਨ ਹੋ ਜਾਏ ਮੈਂ ਤਾਂ ਆਪਣੇ ਡੈਡੀ ਨੂੰ ਵੈਸੇ ਕੋ ਚੁੱਕਾ ਜਿਨ੍ਹਾਂ ਨੂੰ ਕੁਝ ਹੋ ਗਿਆ ਤੇ ਮੇਰੀ ਕੌਣ ਜ਼ਿੰਮੇਵਾਰੀ ਚੁੱਕੂਗਾ ਜੀ ਚੀਜ਼ ਹੈ ਇਹਨਾਂ ਦੇ ਜਿੱਥੇ ਜਿੱਥੇ ਹੱਥ ਰਲੇ ਹੋਏ ਐ ਮੈਂ ਇਹ ਸੀਬੀਆਈ ਨੂੰ ਵੀ ਗੁਜਾਰਿਸ਼ ਕਰਨਾ ਚਾਹੁੰਗਾ ਮੈਂ ਉਹਨਾਂ ਨੂੰ ਵੀ ਚਿੱਠੀ ਪਾ ਰਿਹਾ ਮੈਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਵੀ ਚਿੱਠੀ ਪਾ ਰਿਹਾ ਕਿ ਇਹਨਾਂ ਨੇ ਨਾ ਕੇ ਸਾੜਨਾ ਤਰੋ ਕੀਤਾ ਐ ਐਨੇ 100 ਕਰੋੜ ਦਾ ਵਪਾਰ ਕਰਕੇ ਇਹਨਾਂ ਨੇ ਸਰਕਾਰ ਤੋਂ ਇੰਨੇ ਕਰੋੜਾਂ ਦਾ ਟੈਕਸ ਵੀ ਚੋਰੀ ਕੀਤਾ ਹੈ ਮੇਰੇ ਕੋ ਸਾਰੇ ਰਿਕਾਰਡ ਸਾਰੇ ਬੈਂਕ ਸਟੇਟਮੈਂਟ ਨੇ ਮੈਂ ਉਹ ਵੀ ਸਰੈਂਡਰ ਕਰਨ ਨੂੰ ਤਿਆਰ ਹਾਂ ਕਿ ਇਹਨਾਂ ਨੇ ਸਿਰਫ ਮੇਰੇ ਬਾਪ ਨਾਲ ਨਹੀਂ ਇਹਨਾਂ ਨੇ ਸਰਕਾਰ ਨਾਲ ਵੀ ਬਹੁਤ ਠਗਾ ਕੀਤਾ ਹੈ ਕਿ ਇਹਨਾਂ ਨੇ ਸਰਕਾਰ ਦੇ ਕਰੋੜਾਂ ਰੁਪਏ ਦਾ ਟੈਕਸ ਮੇਰੇ ਕੋ ਸਾਰੀਆਂ ਰਸੀਦਾਂ ਸਭ ਕੁਝ ਪਿਆ ਮੈਂ ਉਹ ਸਭ ਸਰਕਾਰ ਨੂੰ ਦੇਣਾ ਚਾਹੁੰਦਾ ਜੀ ਪੁਲਿਸ ਨੇ ਕੰਮ ਕਰ ਘਰੋਂ ਗਏ ਨੇ ਕੋਈ ਗੱਲ ਉਹਨਾਂ ਨੇ ਪਹਿਲਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਉਹ ਜੀ ਨਹੀਂ ਸਰ ਉਹਨਾਂ ਨੇ ਘਰੋਂ ਸਾਨੂੰ ਕੋਈ ਇਹੋ ਜਿਹਾ ਜ਼ਿਕਰ ਕਰਕੇ ਨਹੀਂ ਗਏ ਉਹ ਆਰਾਮ ਨਾਲ ਘਰੋਂ ਗਏ ਆਪਣਾ ਗਏ ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ ਉਹਨਾਂ ਦੇ ਕੋਈ ਦੋਸਤ ਸੀਗੇ ਸਾਡੇ ਨਾਲ ਬਿਲਕੁਲ ਨਾਰਮਲ ਸੀ ਪਰ ਉਹਦਾਂ ਸਾਡੇ ਨਾਲ ਪਰੇਸ਼ਾਨ ਹੋ ਕੇ ਗੱਲਾਂ ਜ਼ਰੂਰ ਕਰਦੇ ਸੀਗੇ ਕਿ ਕਦੇ ਮੇਰੇ ਨਾਲ ਆ ਕੇ ਦਿਲ ਦੀ ਗੱਲਾਂ ਰੋਣ ਲੱਗ ਪੈਂਦੀ ਸੀ ਕਿ ਯਾਰ ਮੈਂ ਤੇਰਾ ਵਿਆਹ ਰੱਖਦਾ ਮੈਨੂੰ ਫੋਨ ਕੀਤਾ ਸਵੇਰੇ ਵੀ ਉਹਨਾਂ ਨੇ ਮੈਨੂੰ ਜ਼ਿਕਰ ਕੀਤਾ ਕਿ ਯਾਰ ਮੈਂ ਜਿਹੜੇ ਉਹ ਰਕੇਸ਼ ਨਾਇਰ ਹੈ ਉਹਨੂੰ ਸਵੇਰੇ ਦੇ ਕਾਫੀ ਫੋਨ ਕੀਤੇ ਨੇ ਤੇ ਉਹ ਮੇਰਾ ਫੋਨ ਨਹੀਂ ਚੁੱਕ ਰਿਹਾ ਤੇ ਮੈਂ ਇਹਨਾਂ ਨੂੰ ਕਿਹਾ ਕੋਈ ਗੱਲ ਨਹੀਂ papa ਟੈਨਸ਼ਨ ਨਾ ਲਾਓ ਆਪਾਂ ਇੱਕ ਦਿਨ ਤਾਂ ਕਰੀ ਨਾ ਘਰੇ ਚੱਲਦੇ ਆ ਮੇਰੀ ਉਹਨਾਂ ਨਾਲ ਗੱਲ ਹੁੰਦੀ ਕਿਉਂਕਿ ਮੈਂ ਵੀ ਆਪਣੇ papa ਨੂੰ ਸ਼ਾਂਤ ਕਰਦਾ ਸੀ ਕਈ ਤਰੀਕੇ ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਪਾਦਰ ਇਹ ਸਟੈਪ ਚੁੱਕ ਜਾਣਗੇ ਉਹਨਾਂ ਨੂੰ ਕਾਰਡੀਓ ਆਲੀ ਤੋਂ ਵੀ ਚੰਦੋਸ ਤੋਂ ਉਹਨਾਂ ਕੋਲ ਉਹਨਾਂ ਨੇ ਪੁਲਿਸ ਆਪਣੀ ਜੋ ਕਾਰਵਾਈ ਬੰਦੀ ਉਹ ਕਰਦੀ ਪਈ ਹੈ ਪਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਚਾਹ ਰਿਹਾ ਕਿ ਉਹ ਥੋੜੀ ਹੋਰ ਇਹਦੇ ਤੇ ਜ਼ੋਰ ਨਾਲ ਕਾਰਵਾਈ ਕਰਨ ਕਿ ਇਹ ਬੰਦਿਆਂ ਨੂੰ ਫੜਨ ਤੇ ਅਸੀਂ ਇਹਨਾਂ ਨੂੰ ਅੰਦਰ ਦੇਈਏ ਤੇ ਮੈਂ ਮਾਨ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਹੈ ਸੀਐਮ ਸਾਹਿਬ ਨੂੰ ਵੀ ਇਹ ਬੇਨਤੀ ਕਰਦਾ ਕਿ ਇੱਕ ਤੇ ਮੈਨੂੰ ਮੇਰੇ ਪਰਿਵਾਰ ਨੂੰ ਮੈਨੂੰ ਖਤਰਾ ਲੱਗਦਾ ਹੈ ਕਿ ਇਹ ਕੱਲ ਨੂੰ ਸਾਡੇ ਪਰਿਵਾਰ ਦਾ ਕੋਈ ਨੁਕਸਾਨ ਕਰ ਗਏ ਤੇ ਸਾਡੀ ਸਿਕਿਉਰਿਟੀ ਦਾ ਧਿਆਨ ਰੱਖਣ ਪਲੱਸ ਜੋ ਇਹਨਾਂ ਦੀ ਇਹ ਲੋਕੀ ਭੱਜਦੇ ਫਿਰਦੇ ਸਾਨੂੰ ਧਮਕੀਆਂ ਦਿੰਦੇ ਫਿਰਦੇ ਇਹਨਾਂ ਦੀ ਅਰੈਸਟ ਵਾਸਤੇ ਸਾਡੀ ਮਦਦ ਕਰਨ ਮੇਰਾ ਨਾਮ ਹਿੰਦੂ rauḍa ਤੇ ਮਤਲਬ ਕਿ ਸੁਸਾਈਡ ਤੇ ਹੁਣ ਤੇ ਸਾਰੀ ਦੁਨੀਆ ਨੂੰ ਹੀ ਪਤਾ ਲੱਗ ਗਿਆ ਮੈਂ ਕਾਰਨ ਮਤਲਬ ਕਿ ਇੱਕੋ ਹੀ ਸਾਡੇ ਘਰਈਓ ਕਹਾਣੀ ਹੁੰਦੀ ਸੀ ਕਿ ਭਈ ਮੇਰਾ ਸਾਰਾ ਕੁਝ ਹੀ ਲੈ ਗਏ ਐ ਬੱਚਿਆਂ ਦਾ ਕਿ ਮੈਂ ਕਿੰਦੀ ਮਿਹਨਤ ਕੀਤੀ ਤੇ ਮੇਰੇ ਨਾਲ ਲੱਡਾ ਵੱਡਾ ਧੋਕਾ ਹੋ ਗਿਆ ਬਸ ਸਾਰਾ ਦਿਨ ਰੋੜੇ ਦੀਆਂ ਤੇ ਨਈਰ ਦੀਆਂ ਤੇ ਵਿੱਕੀ ਦੀਆਂ ਗੱਲਾਂ ਹੁੰਦੀਆਂ ਸੀ ਇਹ ਉਹ ਬੰਦੇ ਐ ਕਿ ਜਿਹੜਾ ਰੋੜਾ ਸਾਡੇ ਘਰ ਬਾਥਰੂਮ ਚਪਲਾਂ ਚ ਆਇਆ ਸੀ ਤੇ ਮਤਲਬ ਕਿ ਇਹਨਾਂ ਨੇ ਉਹਨੂੰ ਪੂਰੀ ਤਰ੍ਹਾਂ ਆਪਣੇ ਨਾਲ ਇਨਵੋਲਵ ਕੀਤਾ ਸਾਡੇ ਸਾਹਮਣੇ ਉਹਨੇ ਵਾਈਟ ਐਵੇਨਿਊ ਚ ਕੋਠੀ ਲਈ ਵਿੱਕੀ ਨੇ ਵੀ ਸਾਡੇ ਘਰ ਆਣਾ ਬ੍ਰੇਕਫਾਸਟ ਕਰਨਾ ਸਾਰਾ ਕਰਨਾ ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਇੱਕ ਦਿਨ ਸਾਡੇ ਨਾਲ ਇਹੋ ਜਿਹਾ ਕੁਝ ਕਰ ਜਾਣਗੇ ਤੇ ਮਤਲਬ ਕਿ ਆਈਓਈ ਸਾਰਾ ਮਤਲਬ ਆਈਓਈ ਪ੍ਰੋਬਲਮ ਹੁੰਦੀ ਰਹਿੰਦੀ ਸੀ ਫਿਰ ਆਪਣੇ ਆਪ ਨੂੰ ਇੰਨਾ ਜ਼ਿਆਦਾ ਕਮਜ਼ੋਰ ਮਹਿਸੂਸ ਕਰਦੇ ਸੀ ਕਿ ਬਾਹਰ ਨਿਕਲਣ ਤੋਂ ਵੀ ਡਰਦੇ ਸੀ ਕਿ ਅੰਦਰੋਂ ਅੰਦਰੋਂ ਪਤਾ ਨਹੀਂ ਕਿੰਨਾ ਕੋਈ ਐਨਾ ਨੂੰ ਡਰਾਉਂਦੇ ਸੀ ਉਹ ਜਾਂ ਕੁਝ ਕਹਿੰਦੇ ਸੀ ਮੇਰੇ ਨਾਲ ਤਾਂ ਨਹੀਂ ਸ਼ੇਅਰ ਕਰਦੇ ਸੀ ਉਦੋਂ ਬੱਚੇ ਵੱਡੇ ਸੀ ਮਤਲਬ ਸਾਡੇ ਘਰ ਆਈਓਈ ਗੱਲਾਂ ਸਾਰਾ ਦਿਨ ਚੱਲਦੀਆਂ ਸੀ ਘਰ ਵਿੱਚ ਕੋਈ ਗੱਲਬਾਤ ਕੋਈ ਕਰਦੇ ਸੀ ਇਹ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਕਿ ਇਸ ਤਰ੍ਹਾਂ ਕੋਈ ਪੈਸੇ ਲੈਣੇ ਆ ਜਾਂ ਹਾਂਜੀ ਹਾਂਜੀ ਦੀ ਗੱਲਬਾਤ ਕੋਈ ਦੱਸੋ ਨਾ ਕਰੋੜਾ ਰੁਪਈਆ ਦਾ حساب ਸੀ ਉਹ ਮਨ ਕਹਿੰਦੇ ਸੀ ਤੂੰ ਕੀ ਲਾਣੀ ਬੰਦਿਆਂ ਦੀਆਂ ਗੱਲਾਂ ਇੰਜ ਕਹਿ ਕੇ ਵੀ ਮੈਂ ਕਹਿੰਨਾ ਅੱਛਾ ਦੱਸੋ ਚਲੋ ਬੇਟਾ ਕੰਮ ਤੇ ਜਾਂਦਾ ਜਾਂ ਬੱਚੇ ਉਦੋਂ ਛੋਟੇ ਸੀ ਐਸ ਗੱਲ ਨੂੰ ਕਿੰਨੀ ਧੀਰ ਤੋਂ ਤਾਂ ਇਹੋ ਚੀਜ਼ਾਂ ਸ਼ੁਰੂ ਹੋ ਗਈਆਂ ਸੀ ਤੇ ਮੈਂ ਕਹਿੰਨਾ ਕੋਈ ਗੱਲ ਨਹੀਂ ਐ ਮੈਂ ਤੁਹਾਡੇ ਨਾਲ ਚੱਲਾਂਗੀ ਕਿ ਬੱਚੇ ਆਪਦੇ-ਆਪੇ ਕੰਮਾਂ ਤੇ ਹੁੰਦੇ ਆ ਤੇ ਹੁਣ ਮਤਲਬ ਕਿ ਮੈਂ ਐਸ ਸਟੇਜ ਤੇ ਪਹੁੰਚ ਗਈ ਐ ਕਿ ਮੈਂ ਹਰ ਜਗ੍ਹਾ ਤੇ ਤੁਹਾਡੇ ਨਾਲ ਖੜੀ ਹੋ ਸਕਦੀ ਆ ਕਿ ਪਤਾ ਨਹੀਂ ਉਹ ਡਰਾਉਂਦੇ ਸੀ ਕਿ ਕੀ ਕਹਿੰਦੇ ਸੀ ਕਿ ਮੈਨੂੰ ਖੁੱਲ ਕੇ ਗੱਲ ਨਹੀਂ ਸੀ ਕਦੀ ਕਰ ਦਿੰਦੇ ਬਸ ਇਹੋ ਕਹਿੰਦੇ ਸੀ ਕਿ ਮੈਂ ਮੇਰੇ ਬੱਚਿਆਂ ਦਾ ਸਾਰਾ ਕੁਝ ਗਿਆ ਮੈਂ ਆਪਦੇ ਹੱਥੀ ਗਵਾ ਬੈਠਾ ਮੇਰੇ ਨਾਲ ਉਹਨਾਂ ਨੇ ਇੰਜ ਧੋਖਾ ਕਰ ਲਿਆ ਮਤਲਬ ਕਿ ਆਦਮੀ ਤੁਹਾਨੂੰ ਵੀ ਪਤਾ ਕਿ ਔਰਤ ਨੂੰ ਉਹਨੀਆਂ ਚੀਜ਼ਾਂ ਨਹੀਂ ਦੱਸਦੇ ਜਿਹੜੀਆਂ ਬਿਜ਼ਨਸ ਦੀਆਂ ਹੁੰਦੀਆਂ ਬਸ ਇੰਨਾ ਜ਼ਰੂਰ ਮੈਨੂੰ ਇਹਨਾਂ ਦੇ ਨਾਂ ਬੰਦਿਆਂ ਦੇ ਪਤਾ ਸੀ ਕਿ ਉਹਨਾਂ ਦੇ ਨਾਂ ਲੈ ਲੈ ਕੇ ਕਾਲੇ ਪੈਂਦੇ ਹੁੰਦੇ ਸੀ ਫੋਨ ਕਰਦੇ ਸੀ ਨਾ ਕਿ ਸਾਰਾ ਦਿਨ ਫੋਨ ਕਰਨੇ ਉਹਨਾਂ ਨੇ ਫੋਨ ਨਾ ਚੁੱਕਨੇ ਫਿਰ ਇਹਨਾਂ ਨੇ ਜਾ ਕੇ ਵੀ ਉਹਨਾਂ ਦੇ ਬੈਠਣਾ ਉਹ ਬੰਦੇ ਦਾ ਮੈਂ ਨਾਂ ਭੁੱਲ ਗਈ ਜਿਹੜਾ ਹੁੰਦਾ ਹੁੰਦਾ ਸੀ ਜਿਹੜਾ ਮਿਲਾਂਦਾ ਹੁੰਦਾ ਸੀ ਤੇ ਕਹਿੰਦੇ ਹੁੰਦੇ ਸੀ ਕਿ ਬਈ ਉਹਨੇ ਅੱਜ ਫੇਰ ਪਹਿਲੇ ਤਾਂ ਬੁਲਾ ਲੈਂਦਾ ਸੀ ਵੀ ਹਾਂ ਦਫ਼ਤਰ ਦੇ ਬਾਦ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਬੈਠੇ ਰੱਖੇ ਹੁੰਦੇ ਸੀਗੇ ਤੇ ਫਿਰ ਕਹਿੰਦੇ ਸੀ ਉਹ ਚਲੇਗੇ ਕਿਤੇ ਕਦੇ ਚਲੇਗੇ ਤਾਂ ਚਲੇ ਗਏ ਉਹਨਾਂ ਨੇ ਫੋਨ ਕਰਨਾ ਤੇ ਮੈਂ ਮੈਂ ਇੱਕ ਦਿਨ ਇਹੀ ਕਿਹਾ ਗੁੱਸੇ ਦੇ ਮਾਰੀ ਮੈਂ ਕਿਹਾ ਤੁਹਾਨੂੰ ਟਰਕਾਂਦਾ ਨਾ ਤੇ ਮੈਂ ਕਿਹਾ ਉਹਨੂੰ ਕਵਾਂਗੀ ਜਿਹੜੇ ਬਹਿ ਕੇ ਇੱਥੇ ਤੂੰ ਸਾਡੇ ਘਰ ਇੰਨੀਆਂ ਕਰਦਾ ਸੀ ਮੈਨੂੰ ਇੱਕ ਜਮਾਨੇ ਚ ਮਾਂ ਕਹਿੰਦਾ ਹੁੰਦਾ ਸੀ ਤੇ ਸ਼ਰਮ ਕਰ ਮੈਂ ਕਿਹਾ ਮੈਂ ਜਾਨਨੀ ਆ ਤੁਸੀਂ ਬਿਜ਼ਨਸ ਵਾਲੇ ਤੁਸੀਂ ਡਰਦੇ ਹੋ ਮੈਂ ਜਨਾਨੀ ਕਿ ਮੈਂ ਲੜ ਕੇ ਆਨੀ ਆ ਮੈਂ ਇੰਜ ਇਹਨਾਂ ਨੂੰ ਮੈਨੂੰ ਨਹੀਂ ਪਤਾ ਸੀ ਕਿ ਇੰਨੇ ਕਮਜ਼ੋਰ ਹੋ ਕੇ ਇਹ ਵਾਲਾ ਕਦਮ ਚੁੱਕ ਜਾਣਗੇ ਇਹ ਸਾਰਿਆਂ ਦੇ ਪਿੱਛੇ ਮੈਂ ਤਾਂ ਰਮੇਸ਼ ਅਰੋੜੇ ਵਿਕੀ ਨਾਇਰ ਤੇ ਇੰਨਾ ਇਹਨਾਂ ਦੇ ਨਾਂ ਲੈਣੀਆਂ ਕਿਉਂਕਿ ਅਸੀਂ ਨਾਇਰ ਹੀ ਕਹਿੰਦੇ ਹੁੰਦੇ ਸੀ ਉਹਦਾ ਨਾਂ ਨਹੀਂ ਸੀ ਲੈਂਦੇ ਤੇ ਵਿਕੀ ਕਹਿੰਦੇ ਹੁੰਦੇ ਸੀ ਅਮੀਤ ਨੰਦਾ ਵੀ ਨਹੀਂ ਕਦੀ ਕਿਹਾ ਸੀ ਜਦੋਂ ਤੁਹਾਡੇ ਸਾਹਮਣੇ ਪਨਿਸ਼ਮੈਂਟ ਹੋਣੀ ਹੈ ਪਨਿਸ਼ਮੈਂਟ ਉਹ ਜਾਨ ਵਾਲੇ ਦਾ ਚਲੇ ਗਏ ਤੇ ਮੈਂ ਤਾਂ ਕਹਿੰਨੀ ਰੱਬ ਕਰਕੇ ਉਹ ਵੀ ਹੋਵੇ ਜਾਨ ਜੇ ਰੱਬ ਹੈਗਾ ਜਾਂ ਪਰਮਾਤਮਾ ਜਾਂ ਪ੍ਰਸ਼ਾਸਨ ਜਾਂ ਪੁਲਿਸ ਜੋ ਵੀ ਹੁੰਦੀ ਬੇਟੇ ਮੈਨੂੰ ਇਹਨਾਂ ਨਹੀਂ ਪਤਾ ਕੀ ਹੁੰਦਾ ਹੈ ਪਰ ਮੇਰਾ ਤਾਂ ਚਲਾ ਗਿਆ ਨਾ ਸਾਈ ਮੈਂ ਕਹਨੀ ਉਹਨਾਂ ਦਾ ਵੀ ਇਹੋ ਜਿਹਾ ਹੀ ਕੁਝ ਹੋਵੇ ਮੈਨੂੰ ਕੋਈ ਪੈਸੇ ਕੋਈ ਚੀਜ਼ ਨਹੀਂ ਚਾਹੀਦੀ ਜਾਨ ਵਾਲਾ ਚਲਾ ਗਿਆ ਉਹਨੀਆਂ ਚੀਜ਼ਾਂ ਸਾਨੂੰ ਦੇ ਗਏ ਐ ਪਰ ਜਿੰਨਾ ਉਹ ਤੜਫੇ ਐ ਨਾ ਮੈਂ ਕਹਨੀ ਐ ਵੀ ਉਹਨਾਂ ਹੀ ਤੜਫਣ ਜੋ ਵੀ ਉਹਨਾਂ ਨੂੰ ਮਿਲੇ ਮਿਲੇ ਕੋਈ ਗੱਲਾਂ ਕਰਦੇ ਸੀ ਕਿ ਮੇਰੇ ਬੱਚੇ ਦੇ ਪੈਸੇ ਸਾਰੇ ਸਾਡੇ ਦੇ ਹਾਂਜੀ ਤੁਸੀਂ ਉਹਨਾਂ ਨੂੰ ਕਦੀ ਕਹਿ ਰਹੀ ਸੀ ਕਿ ਆਪਣੇ ਜਿਹੜੇ ਤੁਹਾਡੇ ਫਰੈਂਡਸ ਮੇਰੇ ਬਿਠਾ ਕੇ ਕੋਈ ਗੱਲਬਾਤ ਉਹਨਾਂ ਨਾਲ ਹੋਈ ਹੋਵੇ ਜਾਂ ਪੁਲਿਸ ਨੂੰ ਉਹਨਾਂ ਤਮੀ ਜਦੋਂ ਡਰਾਂ ਕੋਈ ਕੰਪਲੇਂਟ ਕੀਤੀ ਉਹ ਤੁਹਾਡੇ ਵੱਲੋਂ ਭਾਈ ਸਾਹਿਬ ਉਹ ਮੈਨੂੰ ਨਹੀਂ ਪਤਾ ਕਿਵੇਂ ਡਰਾਂਦੇ ਸੀ ਪਰਮਾਤਮਾ ਜਾਣੇ ਉਹ ਅੰਦਰੋਂ ਡਰਦੇ ਸੀ ਅੰਨਾ ਕੋਲੋਂ ਡਰਦੇ ਸੀ ਪਰਮਾਤਮਾ ਜਾਣੇ ਕਿਉਂਕਿ ਉਹ ਬੜੇ ਵੱਡੇ ਵੱਡੇ ਕਿਉਂਕਿ ਸਭ ਕੁਝ ਹੈ ਕਰੋੜਾਪਤੀ ਸਾਡੇ ਵੀ ਨਹੀਂ ਅਸੀਂ ਉਹਦੇ ਦੇਖ ਨਹੀਂ ਹੈਗੇ ਅਸੀਂ ਆਮ ਬੰਦੇ ਸੀ ਡਰਦੇ ਸੀਗੇ ਕਿ ਕੱਲ ਨੂੰ ਫੋਦਨ ਅਗਸਤ ਮੈਂ ਸ਼ਹਿਰ ਹੁੰਦਾ ਮੇਰੀ ਸਿਸਟਰ ਡਰਦੇ ਸੀ ਸਾਨੂੰ ਕੁਝ ਕਰ ਦੇਣ ਤੇ ਕੌਣ ਜ਼ਿੰਮੇਵਾਰ ਹੋਵੇ ਭਾਈ ਸਾਹਿਬ ਉਹਨਾਂ ਨੂੰ ਡਰਾਂਦੇ ਸੀ ਸਾਨੂੰ ਪਤਾ ਨਹੀਂ ਕਿ ਸਾਡੇ ਫਾਦਰ ਆ ਜੀ ਕਰ ਲੈਣਗੇ ਜੀ ਸਾਡਾ ਫੋਨ ਨਹੀਂ ਸੀ ਚੁੱਕਦੇ ਉਹਨਾਂ ਨੂੰ ਜਾਂ ਤਾਂ ਉਹਨਾਂ ਉਹ ਡਰਾਉਂਦੇ ਸੀ ਉਹਨਾਂ ਕੋਲੋਂ ਡਰ ਹੀ ਗਏ ਸੀ ਮਤਲਬ ਕਿ ਉਹਨਾਂ ਦੀਆਂ ਨਾ ਹਰਕਤਾਂ ਉਹ ਤੇ ਇਕੱਲੇ ਤਾਂ ਜਾਂਦਾ ਹੀ ਨਹੀਂ ਸੀ ਨਾ ਕਹਿੰਦੇ ਸੀ ਮੈਂ ਇਕੱਲਾ ਨਹੀਂ ਜਾਣਾ ਫਿਰ ਮਤਲਬ ਕਿ 2-4 ਜਨੇ ਜਾਂ ਮੇਰਾ ਦੇਵਰ ਜਾਂ ਮੇਰਾ ਬੇਟਾ ਜਾਂ ਹੋਰ ਵੀ ਇਸ ਤਰ੍ਹਾਂ ਇਹਨਾਂ ਦੇ ਨਾਲ ਜਾਂਦੇ ਹੁੰਦੇ ਸੀ ਫਿਰ ਉਹਨਾਂ ਨੇ ਬਾਹਰ ਬਿਠਾਈ ਰੱਖਣਾ ਤੇ ਮੈਨੂੰ ਬੜਾ ਬੁਰਾ ਲੱਗਣਾ ਉਹ ਇਹ ਬੰਦੇ ਜਿਹੜੇ ਰੋਜ਼ ਸਾਡੇ ਘਰ ਐਸ ਘਰ ਬੈਠ ਕੇ ਰੋਟੀਆਂ ਖਾ ਕੇ ਸਵੇਰ ਵੇਲੇ ਉਹਨਾਂ ਨੇ ਆ ਜਾਣਾ ਕਲੋਨੀ ਚ ਬਾਹਰ ਹੀ ਬੈਠਾ ਹੁੰਦਾ ਸੀ ਉਹ ਜਿਹੜਾ ਵਿੱਕੀ ਹੈ ਨਯਰ ਦਾ ਤਾਂ ਨਹੀਂ ਮੈਨੂੰ ਇੰਨਾ ਜਿਆਦਾ ਬਈ ਉਹ ਵੱਡੇ ਸੀ ਵਿੱਕੀ ਬਾਹਰ ਕਲੋਨੀ ਚ ਹੀ ਬੈਠਦਾ ਹੁੰਦਾ ਸੀ ਜਿਹੜੀ ਇੰਪੀਰੀਅਲ ਦੇ ਬਾਹਰ ਆਫਿਸ ਹੈ ਨਾ ਹੁਣ ਤਾਂ ਜਿਮ ਬਣ ਗਈ ਉਹ ਉੱਥੇ ਹੁੰਦਾ ਸੀ ਰੋਜ਼ ਇੱਥੇ ਆਇਆ ਹੁੰਦਾ ਸੀ ਤੇ ਉਹਨੇ ਕਦੀ ਕੀ ਤੇ ਕਦੀ ਕੀ ਤੇ ਮਗਰ ਮੈਨੂੰ ਥੋੜੀ ਪਤਾ ਸੀ ਕਿ ਸਾਡੇ ਨਾਲ ਇਹੋ ਜਿਹਾ ਕੁਝ ਕਰ ਜਾਏਗਾ ਇੱਕ ਜ਼ਮਾਨੇ ਚ ਉਹ ਬੰਦੇ ਹਰ ਜਗ੍ਹਾ ਤੇ ਇਕੱਠੇ ਬਦਰੀਨਾਥ ਜਾਣਾ ਕੇਦਾਰਨਾਥ ਜਾਣਾ ਕਿ ਜਿਵੇਂ ਫੈਮਿਲੀ ਦਾ ਹਿੱਸਾ ਬਣ ਕੇ ਤੇ ਉਹਨਾਂ ਨੇ ਇਹਨਾਂ ਨੂੰ ਲੁੱਟ ਲਿਆ ਮਤਲਬ ਕਿ ਅੱਜ ਦੇ ਮਤਲਬ ਕਿ ਹੋ ਸਕਦਾ ਹੈ ਕਿ ਇਹਨਾਂ ਨੂੰ ਨਹੀਂ ਸਮਝ ਸੀ ਜਾਂ ਕੀ ਸੀ ਕਿ ਉਹਨਾਂ ਨੇ ਕੀ ਹਰਕਤਾਂ ਕੀਤੀਆਂ ਸਾਰਾ ਹਿਸਾਬ ਰੋੜੇ ਕੋਲ ਹੁੰਦਾ ਸੀ ਉਹਨਾਂ ਨੇ ਰੋੜੇ ਨੇ ਇਹ ਕਹਿ ਕੇ ਕਿ ਵਿੱਕੀ ਨੇ ਕਿਹਾ ਕਿ ਮੈਂ ਆ ਕੇ ਵੇਚ ਤੁਹਾਨੂੰ ਜ਼ਮੀਨਾਂ ਦਵਾ ਦੇਣਾ ਕੋਈ ਗੱਲ ਨਹੀਂ ਮੈਨੂੰ ਦੱਸੋ ਕੀ ਹਿਸਾਬ ਹੈ ਆਪਸ ਵਿੱਚ ਫਿਰ ਸਾਰੇ ਰਲ ਗਏ ਇਹ ਬਿਲਕੁਲ ਪਰ ਇਹ ਹੋ ਗਏ ਉਸ ਤੋਂ ਬਾਅਦ ਇਹ ਮੰਝੇ ਤੋਂ ਆंदे ਜਾਂਦੇ ਸੀ ਪਰ ਜ਼ਿੰਦਗੀ ਮਤਲਬ ਕਿ ਜਿਵੇਂ ਖਿੱਚ-ਘਿੱਚ ਕੇ ਚੱਲਦੀ ਪਈ ਸੀ ਜ਼ਿੰਦਗੀ ਤੇ ਨਹੀਂ ਰੁਕਦੀ ਅਸੀਂ ਵੀ ਤਾਂ ਉਹਨਾਂ ਜਿੰਦੇ ਪੈਣਾ ਚੱਲੇ ਗਏ ਆ ਅਸੀਂ ਇਹੋ ਕਹਿੰਦੇ ਸੀ ਕਿ ਜੋ ਚੀਜ਼ ਸਾਨੂੰ ਚਾਹੀਦੀ ਹੈ ਮੇਕਾ ਘਰ ਵੀ ਆ ਸਾਡੀ ਦੁਕਾਨ ਵੀ ਆ ਬੇਟਾ ਕਮਾਂਦਾ ਮੇਰੀ ਬੇਟੀ ਕਮਾਂਦੀ ਆ ਥੋੜੀ ਗੱਲ ਹੈ ਕਿ ਸਾਨੂੰ ਓਵੇਂ ਸੀ ਪਰ ਫਿਰ ਵੀ ਤੁਹਾਨੂੰ ਪਤਾ ਛੱਡੀਆਂ ਨਹੀਂ ਜਾਂਦੀਆਂ ਹੁੰਦੀਆਂ ਜੀਆਂ ਚੀਜ਼ਾਂ ਕਿ ਅੱਡਣਾ ਜਿੰਦੇ ਕੋਲ ਸੁੱਖ ਹੋਵੇ ਜਦੋਂ ਦੁੱਖ ਆਂਦਾ ਹੈ ਤੇ ਮਹਿਸੂਸ ਹੁੰਦਾ ਬਸ ਇਹੋ ਚੀਜ਼ ਉਸ ਦਿਨ ਵੀ ਇਹਨਾਂ ਨੇ ਇਹਨਾਂ ਨੂੰ ਇੰਨੇ ਹੀ ਫੋਨ ਕੀਤੇ ਪਰ ਇਹਨਾਂ ਨੇ ਕਿਉਂਕਿ ਬੇਟੇ ਦੀ ਅਗੇਂਜਮੈਂਟ ਤੋਂ ਬਾਅਦ ਇਹਨਾਂ ਨੂੰ ਹੋਰ ਜ਼ਿਆਦਾ ਹੋ ਗਿਆ ਸੀ ਕਹਿੰਦੇ ਨਹੀਂ ਐਸ ਵੇਲੇ ਉਹਨੂੰ ਆਪਾਂ ਚਾਹੀਦੀ ਬੁਕਿੰਗ ਲਈ ਚਾਹੀਦੇ ਜੁਐਲਰੀ ਦੇ ਚਾਹੀਦੇ ਹੈ ਮਤਲਬ ਕਿ ਸਾਰਾ ਕਾਰਨ ਹੀ ਉਹੀ ਸੀ ਹੋਰ ਸਾਡੇ ਕੋਈ ਫੈਮਿਲੀ ਪ੍ਰੋਬਲਮ ਨਹੀਂ ਕੋਈ ਕੁਝ ਨਹੀਂ ਉਹੀ ਹੈ ਮੈਂ ਤੇ ਹੁਣ ਆਈਓ ਕਵਾਂਗੀ ਕਿ ਜੋ ਇਹਨਾਂ ਨਾਲ ਹੋਇਆ ਨਾ ਉਹੀ ਉਹਨਾਂ ਨਾਲ ਹੋਵੇ ਜੇ ਪੁਲਿਸ ਪ੍ਰਸ਼ਾਸਨ ਜਾਂ ਭਗਵੰਤ ਮਾਨ ਜੀ ਜੋ ਵੀ ਇਹ ਕਰ ਸਕਦੀ ਆ ਆਮ ਆਦਮੀ ਪਾਰਟੀ ਤੇ ਸਾਡੇ ਨਾਲ ਚੱਲੇ ਤੇ ਸਾਡੀ ਮਦਦ ਕਰੇ ਕਿਉਂਕਿ ਉਹ ਕਿਸੇ ਦੇ ਹੱਥ ਆਣ ਵਾਲੇ ਬੰਦੇ ਨਹੀਂ ਮੇਰਾ ਬੰਦਾ ਚਲਾ ਗਿਆ ਹੁਣ ਤੇ ਸਾਨੂੰ ਆਪਣੇ ਉਤੇ ਹੀ ਡਰ ਲੱਗਦਾ ਸਾਨੂੰ ਥ੍ਰੈਟ ਆਉਂਦੇ ਜੇ ਕਦੀ ਕਿਧਰੇ ਪਾਸੇ ਉਹ ਕਦੀ ਕਿਸੇ ਪਾਸੇ ਉਹਨਾਂ ਦੇ ਵੱਡੇ ਵੱਡੇ ਮਾਫੀਆ ਨਾਲ ਰਿਲੇਸ਼ਨ ਹੈ ਸਾਡੇ ਹੱਥ ਸਾਡੀ ਪਹੁੰਚ ਨਹੀਂ ਹੈਗੀ ਜੇ ਜਿੱਡੇ ਗੰਦੇ ਉਹ ਬੰਦੇ ਮੈਂ ਮੂੰਹ ਤੇ ਵੀ ਉਹਨਾਂ ਨੂੰ ਗੰਦੇ ਕਹਿਨ ਨੂੰ ਤਿਆਰ ਹਾਂ ਕਿਉਂਕਿ ਉਹ ਗੰਦੇ ਖਤਰਨਾਕ ਇਨਸਾਨੀਅਤ ਗਿਰੇ ਹੋਏ ਲੋਕ ਐਸੇ ਦੇ ਪੁਜਾਰੀ ਮੇਰੇ ਬੰਦੇ ਨੂੰ ਲੈ ਗਏ ਜੇ ਉਹ ਗੰਦੇ ਖਤਰਨਾਕ ਲੋਕ ਹੈ ਤੇ ਤੁਸੀਂ ਹੁਣ ਜਿਵੇਂ ਵੀ ਤੁਹਾਨੂੰ ਪਤਾ ਹੈ ਕਿ ਅੰਦਾ ਕੀ ਹੱਲ ਹੈ ਤੇ ਕੀ ਨਹੀਂ ਪਿਛਲੇ ਦਿਨੀ ਰਜ਼ੀਬ ਨਾਮਕ ਵਿਅਕਤੀ ਨੇ ਹੋਟਲ ਤੋਂ ਛਲੰਗ ਲਗਾ ਕੇ ਕੁਝ ਪੇਸ਼ੀ ਕੀਤੀ ਸੀ ਕੀ ਅਸੀਂ ਤ ਤਿਸਰੂ ਫਾਰਮ ਵਿੱਚ ਕਰਦੇ ਸਾਡੀ ਇੱਕ ਐਫ ਆਈ ਆਰ ਨੰਬਰ 16 ਅੰਡਰ ਸੈਕਸ਼ਨ 108 ਬੀ ਐਨ ਐਸ ਦੇ ਗਾਇਤ ਮੁਕਦਮਾ ਦਰਜ ਹੋਇਆ ਸੀ ਜਿਸ ਦੇ ਵਿੱਚ ਅਸੀਂ ਦਿਨ ਵਿਅਕਤੀਆਂ ਦੇ ਖਿਲਾਫ ਇਹ ਪਰਚਾ ਦਰਜ ਕੀਤਾ ਉਹਨਾਂ ਦੇ ਜਿਹੜੇ ਕਰામੀਚ ਰੇਡ ਕੀਤੇ ਜਾ ਰਹੇ ਨੇ ਛਾਪੇ ਮਾਰੇ ਕੀਤੇ ਜਾ ਰਹੀ ਹੈ ਬਟ ਘਰੋਂ ਭਜੇ ਹੋਏ ਫਿਲਹਾਲ ਇਸੇ ਵੀ ਸ਼ਖਸ ਤੋਂ ਕੋਈ ਆਪਣਾ ਅਰੈਸਟ ਹੋਈ ਹੈ ਨਹੀਂ ਫਿਲਹਾਲ ਹਾਲੇ ਤੱਕ ਕੋਈ ਸਰ ਇੰਨਾ ਤਿੰਨਾਂ ਵਿਅਕਤੀਆਂ ਤੋਂ ਇਲਾਵਾ ਵੀ ਕਿਸੇ ਹੋਰ ਵਿਅਕਤੀ ਦਾ ਨਾਮ ਪਰਿਵਾਰ ਨੇ ਦਿੱਤਾ ਹੈ ਜਾਂ ਇਨਵੈਸਟੀਗੇਸ਼ਨ ਚ ਕੋਈ ਜਾਇਆ ਹੈ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਇਹਨਾਂ ਵੱਲੋਂ ਹੋਈ ਵੀ ਵਿਅਕਤੀਆਂ ਦੇ ਨਾਮ ਦੱਸੇ ਜਾ ਰਹੇ ਨਹੀਂ ਬਟ ਸਾਡੇ ਵੱਲੋਂ ਜੋ ਪ੍ਰੋਪਰ ਜੋ ਵੀ ਅਕੇ ਆਏਗਾ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਜਿਹੜੀ ਚੀਜ਼ ਸਾਹਮਣੇ ਆਊਗੀ ਉਹਨੂੰ ਵਿੱਚ ਲਿਆਉਣਾ ਸਰ ਪਰਿਵਾਰ ਨੇ ਪ੍ਰੈਸ ਕਾਨਫਰੰਸ ਕੀਤੀ ਉਹ ਕੰਦੇ ਵੀ ਬੜੇ ਰਸੂਲਤਾਰ ਲੋਕ ਐ ਪੁਲਿਸ ਇਸ ਦੀ ਤਰਫਾਰ ਨਹੀਂ ਕਰ ਪਾ ਰਹੀ ਉਹਨਾਂ ਦੀ ਪਹੁੰਚ ਉੱਪਰ ਤੱਕ ਹੈ ਕੋਈ ਇਹ ਦਿਹਾ ਵੀ ਮਾਮਲਾ ਨਹੀਂ ਐ ਕੋਈ ਗਲਤੀ ਨਹੀਂ ਹੈ ਜੀ ਇਹਨਾਂ ਦੇ ਘਰ ਛਾਪੇਮਾਰੀ ਕੀਤੀ ਜਾ ਰਹੀ ਹੈ ਜੋ ਮਰਜ਼ੀ ਕੋਈ ਵੀ ਬੰਦਾ ਜਿਹੜਾ ਕ੍ਰਾਈਮ ਕੀਤਾ ਜਿਹਨਾਂ ਉਹਨਾਂ ਦੇ FIR பை ਨਾਮ ਦਰਜਿਆ ਜੀ ਇਹ ਬਿਲਕੁਲ ਨਹੀਂ ਜੋੜ ਸਕਦੇ ਠੀਕ